ਦੋਸਤੋ, ਯੂਕੇ ਦਾ ਇੱਕ ਬੜਾ ਮਸ਼ਹੂਰ ਸ਼ਹਿਰ ਹੈ ਬਰਮਿੰਘਮ। ਆਪਾਂ punjabi ਕਈ ਵਾਰ ਇਸ ਨੂੰ ਬਰਮੀਘਮ ਵੀ ਆਖਦੇ ਆ, ਬਹੁਤੇ ਬਰਮੀਘਮ ਹੀ ਆਖਦੇ ਨੇ। ਸੋ ਜਿਹੜਾ ਇਹ ਬਰਮਿੰਘਮ ਆ ਜੀ, ਜਾਂ ਬਰਮੀਘਮ ਆ ਜਾਂ ਬਰਮਿੰਘਮ ਆ, ਇਹ ਇੱਥੇ ਬਹੁਤ ਸਾਰੇ ਅ, ਜਿਹੜੇ ਸਾਡੇ punjabi ਭਾਈਚਾਰੇ ਦੇ ਲੋਕ ਰਹਿੰਦੇ ਨੇ। ਬਹੁਤ ਅ, ਜਿਹੜਾ ਯੂਕੇ ਦਾ ਸਭ ਤੋਂ ਦੂਸਰਾ ਸਭ ਤੋਂ ਵੱਡਾ ਸ਼ਹਿਰ ਹੈ ਐਂਡ ਬਹੁਤ ਜ਼ਿਆਦਾ ਇੰਪੋਰਟੈਂਟ ਆ, ਬਹੁਤ ਸਾਰੀਆਂ ਚੀਜ਼ਾਂ ਦੇ ਲਈ ਜਾਣਿਆ ਜਾਂਦਾ। ਸੋ ਜਿਹੜਾ ਬਰਮਿੰਘਮ ਆ, ਇਸ ਸਮੇਂ ਇੱਕ ਬੜੀ ਹੀ ਮੁਸ਼ਕਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਤੇ ਇਹ ਪ੍ਰੋਬਲਮ ਵੀ ਬੜੀ ਜਿਹੜੀ ਆ ਅ, ਇਸ ਤਰੀਕੇ ਦੀ ਆ ਕਿ ਵੈਸੇ ਤਾਂ ਯੂਕੇ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਪਹਿਲਾਂ ਵੀ ਹੋਈਆਂ ਕਿ ਜਿਹੜੇ ਬਿਨ ਵਰਕਰਸ ਆ, ਉਹਨਾਂ ਦੇ ਵੱਲੋਂ ਹੜਤਾਲ ਕੀਤੀ ਹੋਈ ਆ। ਤੇ ਇੱਕ ਫਰੇਜ਼ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਜਾਂ ਜਿਹੜਾ ਇੰਗਲਿਸ਼ ਮੀਡੀਆ ਆ, ਇਹਦੇ ਵਿੱਚ ਚੱਲ ਰਿਹਾ ਕਿ ਬਰਮਿੰਘਮ ਦੇ ਵਿੱਚ ਤਾਂ ਜਿਹੜੀਆਂ ਜਿਹੜੇ ਚੂਹੇ ਨੇ ਵੀ rat a size of a cat, ਵੀ ਜਿਹੜੇ ਚੂਹੇ ਆ ਉਹ ਬਿੱਲੀਆਂ ਦੇ ਸਾਈਜ਼ ਦੇ ਫਿਰ ਰਹੇ ਨੇ, ਵੀ ਬਹੁਤ ਬੁਰੇ ਹਾਲਾਤ ਨੇ। ਕਹਿਣ ਦਾ ਮਤਲਬ ਇਹ ਆ, ਮਾਰਚ ਦੇ ਮਹੀਨੇ ਤੋਂ ਇਹਨਾਂ ਨੇ ਜਿਹੜੇ ਬਿਨ ਵਰਕਰਸ ਆ, ਇਹਨਾਂ ਨੇ ਹੜਤਾਲ ਆਪਣੀ ਸ਼ੁਰੂ ਕੀਤੀ ਸੀ ਤੇ ਉਸੇ ਤਰੀਕੇ ਨਾਲ ਜਾਰੀ ਓ ਸਾਰੀ ਆ। ਇਸ ਸੋਮਵਾਰ ਵਾਲੇ ਦਿਨ, ਦੋ ਦਿਨ ਪਹਿਲਾਂ, ਇਹਨਾਂ ਨੇ ਨਾ ਜਿਹੜਾ ਬ- ਇਹ ਯੂਨਾਈਟ ਯੂਨੀਅਨ ਜਿਹਦੇ ਵੱਲੋਂ ਹੜਤਾਲ ਕੀਤੀ ਗਈ ਆ, ਇਹਨਾਂ ਨੇ ਇਹਨਾਂ ਨੂੰ ਇੱਕ ਆਫਰ ਦਿੱਤੀ ਗਈ ਸੀਗੀ ਬਰਮਿੰਘਮ ਸਿਟੀ ਕਾਉਂਸਲ ਦੇ ਵੱਲੋਂ। ਉਸ ਆਫਰ ਨੂੰ ਇਹਨਾਂ ਨੇ ਆਊਟਰਾਈਟਲੀ ਰਿਜੈਕਟ ਕਰ ਦਿੱਤਾ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਯੂਨਾਈਟ ਯੂਨੀਅਨ ਦੇ ਮੈਂਬਰਸ ਨੇ, ਉਹਨਾਂ ਨੇ ਬਰਮਿੰਘਮ ਸਿਟੀ ਕਾਉਂਸਲ ਨੇ ਜਿਹੜੀ ਇਹਨਾਂ ਨੂੰ ਆਫਰ ਦਿੱਤੀ ਸੀਗੀ ਅ, ਵੀ ਉਹਨੂੰ ਰਿਜੈਕਟ ਕਰ ਦਿੱਤਾ ਤੇ ਇਹ ਜਿਹੜੀ ਹੜਤਾਲ ਆ ਉਸੇ ਤਰੀਕੇ ਨਾਲ ਜਾਰੀ ਆ। ਅੱਜ ਅ, ਜਿਹੜਾ ਬੁੱਧਵਾਰ ਵਾਲੇ ਦਿਨ ਅ, ਇਹਨਾਂ ਦੀ ਸੋਲਾਂ ਅਪ੍ਰੈਲ ਨੂੰ ਇਹਨਾਂ ਦੀ ਅੱਜ ਦੁਬਾਰਾ ਬੈਠਕ ਹੋਣੀ ਆ, ਉਹਦੇ ਵਿੱਚ ਦੇਖਦੇ ਆ ਕੋਈ ਚੰਗਾ ਫੈਸਲਾ ਹੋ ਜਾਵੇ ਤਾਂ ਚੰਗੀ ਗੱਲ ਹੈ, ਨਹੀਂ ਤਾਂ ਬਰਮਿੰਘਮ ਵਾਲੇ ਲੋਕਾਂ ਦੇ ਲਈ ਖਾਸੀ ਦਿੱਕਤਾਂ ਦਾ ਉਹਨਾਂ ਨੂੰ ਸਾਹਮਣਾ ਆ, ਖਾਸ ਕਰਕੇ ਉਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਆਲਰੇਡੀ ਬਹੁਤ ਜ਼ਿਆਦਾ ਰਬਿਸ਼ ਇਕੱਠੀ ਹੋ ਚੁੱਕੀ ਆ। ਇੱਕ ਇੱਥੇ ਆ ਫਲਾਈ ਟਿਪਿੰਗ ਦੀ ਬਹੁਤ ਪ੍ਰੋਬਲਮ ਆ ਰਹੀ ਆ। ਕਈ ਲੋਕ ਜਿਹੜੇ ਆ ਉਹ ਇੱਥੇ ਯੂਕੇ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਦਾ, ਜਿਹੜਾ ਉਹਨਾਂ ਦਾ ਵਾਧੂ ਘਾਟੂ ਘਰਾਂ ਦਾ ਸਮਾਨ ਹੁੰਦਾ, ਕੋਈ ਕ- ਕਿਸੇ ਨੂੰ ਕੋਈ ਬਿਸਤਰਾ ਨਹੀਂ, ਆਪਣਾ ਮੰਜਾ ਨਹੀਂ ਚਾਹੀਦਾ, ਕੋ- ਕੋਈ ਵੀ ਚੀਜ਼ ਆ, ਉਹਨੂੰ ਚੱਕ ਕੇ ਉਦਾਂ ਹੀ ਜਿੱਥੇ ਵੀ ਖਾਲੀ ਜਗ੍ਹਾ ਹੁੰਦੀ ਉੱਥੇ ਸਿੱਟ ਦਿੰਦੇ ਆ। ਤੇ ਇਹ ਇਹਨੂੰ ਲੈ ਕੇ ਵੈਸੇ ਤਾਂ ਸਰਕਾਰ ਸਖਤ ਵੀ ਹੋਈ ਆ, ਕਾਉਂਸਲਾਂ ਦੇ ਵੱਲੋਂ ਜੁਰਮਾਨੇ ਵੀ ਕੀਤੇ ਜਾ ਰਹੇ ਨੇ, ਬਟ ਸਟਿਲ ਤੁਹਾਨੂੰ ਪਤਾ ਕਿ ਇੰਨਾ ਈਜ਼ੀ ਨਹੀਂ ਹੁੰਦਾ ਕਿ ਹਰ ਜਗ੍ਹਾ ਤੇ ਕੈਮਰਾ ਲਾ ਕੇ ਤੇ ਜੁਰਮਾਨਾ ਕਰਨਾ। ਸੋ ਉਹ ਵੀ ਚੀਜ਼ਾਂ ਆ। ਬਾਕੀ ਹੁਣ ਇੰਨੇ ਲੰਬੇ ਸਮੇਂ ਦੇ ਕਿੰਨੇ ਹਫ਼ਤੇ ਹੋ ਗਏ ਨੇ ਜਿਹੜਾ ਇਹ ਹੜਤਾਲ ਨੂੰ ਚੱਲਦਿਆਂ ਤੇ ਲੋਕਾਂ ਦੇ ਜਿਹੜੇ ਬਿਨ ਭਰੇ ਪਏ ਨੇ, ਉਹਦੇ ਚੱਲਦਿਆਂ ਖਾਸਾ ਜਿਹੜਾ ਦਿੱਕਤਾਂ ਦਾ ਸਾਹਮਣਾ ਅ, ਜਿਹੜੇ ਸਥਾਨਕ ਨਿਵਾਸੀ ਆ ਉਹਨਾਂ ਨੂੰ ਕਰਨਾ ਪੈ ਰਿਹਾ। ਜਿੰਨੀਆਂ ਕਿ ਮੈਂ ਲੋਕਲ ਰਿਪੋਰਟਾਂ ਵੇਖੀਆਂ, ਉਹਨਾਂ ਦੇ ਵਿੱਚ ਉਹ ਦੱਸ ਰਹੇ ਨੇ ਕਿ ਕਿੰਨਾ ਜ਼ਿਆਦਾ ਉਹਨਾਂ ਨੂੰ ਜਿਹੜਾ ਬਾਹਰ ਸਮੈਲ ਦਾ, ਬਦਬੂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਅ, ਆਪਣੇ ਬੱਚਿਆਂ ਨੂੰ ਨਹੀਂ ਉਹ ਬਾਹਰ ਖੇਡਣ ਨੂੰ ਭੇਜ ਰਹੇ ਕੁਝ ਥਾਵਾਂ ਤੇ। ਜਿਹੜਾ ਮੀਡੀਆ ਦੇ ਵਿੱਚ ਇਸ ਤਰੀਕੇ ਨਾਲ ਵੀ ਰਿਪੋਰਟ ਹੋ ਰਿਹਾ, ਜਿਹੜੇ ਲੋਕ ਆਪੋ ਆਪਣੀਆਂ ਜਿਹੜੀਆਂ ਉਹਨਾਂ ਨੂੰ ਪ੍ਰੋਬਲਮ ਸਾਹਮਣੇ ਆ ਰਹੀਆਂ ਇਹਦੇ ਚੱਲਦਿਆਂ ਉਹ ਦੱਸ ਰਹੇ ਨੇ। ਓਬਵੀਅਸਲੀ ਜੇ ਇਸ ਇਲਾਕੇ ਦੇ ਵਿੱਚ ਜ਼ਿਆਦਾ ਰਬਿਸ਼ ਪਈ ਹੋਵੇਗੀ, ਉੱਥੇ ਦੇ ਲੋਕਾਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੋਣੀ ਆ ਅ, ਤੇ ਬਹੁਤ ਵੱਡਾ ਸ਼ਹਿਰ ਹੈ ਬਰਮਿੰਘਮ ਇੱਕ। ਸੋ ਕਾਉਂਸਲ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਇਸ ਜਿਹੜੀ ਹੜਤਾਲ ਹੈ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਖਤਮ ਕੀਤਾ ਜਾਵੇ। ਹੁਣ ਇਹ ਮਾਰਚ ਦੇ ਮਹੀਨੇ ਤੋਂ ਇਸ ਹੜਤਾਲ ਦੀ ਸ਼ੁਰੂਆਤ ਹੋਈ ਆ। ਇਹਦੀ ਵਜ੍ਹਾ ਕੀ ਆ? ਇਹ ਅ, ਜਿਹੜੀ ਬਰਮਿੰਘਮ ਸਿਟੀ ਕਾਉਂਸਲ ਹੈ ਇੱਕ, ਜਿਹੜੇ ਯੂਕੇ ਦੇ ਨਿਵਾਸੀ ਨੇ ਜਾਂ ਖਾਸ ਕਰਕੇ ਸਾਡੇ ਮਿਡਲੈਂਡ ਵਾਲੇ ਨੇ, ਉਹਨਾਂ ਨੂੰ ਪਤਾ ਕਿ ਜਿਹੜੀ ਬਰਮਿੰਘਮ ਸਿਟੀ ਕਾਉਂਸਲ ਆ, ਉਹਨਾਂ ਨੇ ਬੈਂਕਰਪਸੀ ਘੋਸ਼ਿਤ ਕਰਤੀ ਸੀਗੀ ਵੀਹ ਸੌ ਤੇਈ ਦੇ ਵਿੱਚ।
ਉਸ ਤੋਂ ਬਾਅਦ ਆਬਵੀਅਸਲੀ ਉਹਨਾਂ ਤੇ ਬਹੁਤ ਜ਼ਿਆਦਾ ਫਾਈਨੈਂਸ਼ੀਅਲ ਪ੍ਰੈਸ਼ਰ ਵੀ ਨੇ ਤੇ ਇਹ ਇਸ ਤਰੀਕੇ ਦੇ ਫਾਈਨੈਂਸ਼ੀਅਲ ਪ੍ਰੈਸ਼ਰ ਤਕਰੀਬਨ ਯੂਕੇ ਦੀਆਂ ਬਹੁਤ ਸਾਰੀਆਂ ਕਾਉਂਸਲਸ ਦੇ ਉੱਤੇ ਦੇਖੇ ਜਾ ਰਹੇ ਨੇ। ਅੱਛਾ, ਇਹ ਜਿਹੜਾ ਇਹਦਾ ਮੇਨ ਇਸ਼ੂ ਆ ਇਸ ਹੜਤਾਲ ਦਾ, ਖਾਸ ਕਰਕੇ ਜਿਹੜੀ ਬਰਮਿੰਘਮ ਦੇ ਵਿੱਚ ਚੱਲ ਰਹੀ ਆ, ਇਹਦਾ ਇਹ ਆ ਨਾ, ਇਹਦੇ ਵਿੱਚ ਇੱਕ ਵੀਹ ਸੌ ਸਤਾਰਾਂ ਦੇ ਵਿੱਚ ਇੱਕ ਨਾ ਰੋਲ ਕ੍ਰੀਏਟ ਕੀਤਾ ਗਿਆ ਸੀਗਾ, ਇੱਕ ਅਹੁਦਾ ਬਣਾਇਆ ਗਿਆ ਸੀਗਾ। ਉਹ ਅਹੁਦਾ ਕੀ ਸੀਗਾ? W R C O, Waste Recycling and Collection Officer। ਇਹ ਵੀਹ ਸੌ ਸਤਾਰਾਂ ਤੋਂ ਬਾਅਦ ਜਿਹੜਾ ਅਹੁਦਾ ਬਣਾਇਆ ਗਿਆ ਸੀਗਾ, ਇਹਦੇ ਇਹ ਯੂਨੀਅਨ ਦੇ ਐਡਰੈਸ ਕਰਨ ਨੂੰ ਜਿਹੜਾ ਇਹ ਬਣਾਇਆ ਗਿਆ ਸੀਗਾ। ਸੋ ਇਹ ਇਹਨੂੰ ਖਤਮ ਕਰਨ ਦਾ ਐਲਾਨ ਕੀਤਾ ਬਰਮਿੰਘਮ ਸਿਟੀ ਕਾਉਂਸਲ ਨੇ ਵੀ ਅਸੀਂ ਇਸ W R C O role ਨੂੰ ਖਤਮ ਕਰ ਦੇਣਾ। ਤੇ ਜਿਹੜੀ ਯੂਨੀਅਨ ਆ, ਯੂਨਾਈਟ ਯੂਨੀਅਨ, ਜਿਹਦੇ ਵੱਲੋਂ ਇਹ ਹੜਤਾਲ ਕੀਤੀ ਜਾ ਰਹੀ ਆ, ਉਹਦਾ ਦਾਅਵਾ ਇਹ ਆ ਕਿ ਇਸ ਰੋਲ ਦੇ ਖਤਮ ਹੋਣ ਦੇ ਚੱਲਦਿਆਂ ਅੰਦਾਜ਼ਨ ਅਪਰੋਕਸੀਮੇਟਲੀ ਇੱਕ ਸੌ ਪੰਜਾਹ ਤੋਂ ਇੱਕ ਸੌ ਸੱਤਰ ਜਿਹੜੇ ਕਾਮੇ ਨੇ ਉਹ ਪ੍ਰਭਾਵਿਤ ਹੋਣੇ ਆ ਤੇ ਉਹਨਾਂ ਨੂੰ ਸਾਲ ਦਾ ਅੱਠ ਹਜ਼ਾਰ ਪਾਉਂਡ ਤੱਕ ਦਾ ਨੁਕਸਾਨ ਹੋ ਸਕਦਾ ਇਸ ਰੋਲ ਦੇ ਖਤਮ ਹੋਣ ਦੇ ਚੱਲਦਿਆਂ। ਜਿਹੜੀ ਕਾਉਂਸਲ ਆ, ਉਹਨਾਂ ਦਾ ਇਹ ਦਾਅਵਾ ਆ, ਉਹ ਕਹਿੰਦੇ ਆ ਵੀ ਇਸ ਉਹ ਜਿਹੜੇ ਯੂਨੀਅਨ ਦੇ ਫਿਗਰਸ ਨੇ ਉਹਨਾਂ ਨੂੰ ਡਿਸਪਿਊਟ ਕਰਦੇ ਨੇ ਉਹ। ਉਹਨਾਂ ਦਾ ਇਹ ਕਹਿਣਾ ਵੀ ਇਸ ਰੋਲ ਦੇ ਖਤਮ ਹੋਣ ਦੇ ਚੱਲਦਿਆਂ ਮਹਿਜ਼ ਸਤਾਰਾਂ ਵਰਕਰ ਜਿਹੜੇ ਪ੍ਰਭਾਵਿਤ ਹੋਣਗੇ ਤੇ ਮੈਕਸਿਮਮ ਵੱਧ ਤੋਂ ਵੱਧ ਜਿਹੜਾ ਪੈਸੇ ਦਾ ਲਾਸ ਉਹਨਾਂ ਨੂੰ ਹੋਣਾ ਉਹ ਛੇ ਹਜ਼ਾਰ ਤੋਂ ਜ਼ਿਆਦਾ ਤੱਕ ਦਾ ਹੋਣਾ ਜਾਂ ਜਸਟ ਓਵਰ ਛੇ ਹਜ਼ਾਰ। ਤੇ ਬਾਕੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਵੀ ਕਾਮੇ ਇਹਦੇ ਵਿੱਚ ਪ੍ਰਭਾਵਿਤ ਹੋਣਗੇ ਉਹਨਾਂ ਨੂੰ ਹੋਰ ਕਈ ਚੀਜ਼ਾਂ, ਅਲਟਰਨੇਟਿਵ ਰੋਲਸ ਜਿਵੇਂ ਕਿ ਟ੍ਰੇਨਿੰਗ ਓਪਰਚੁਨਿਟੀਜ਼ ਆ ਜਾਂ ਉਹ ਆਪਣੇ ਰਿਡੰਡੈਂਸੀ ਪੈਕੇਜ ਵੀ ਜਿਹੜਾ ਉਹਨਾਂ ਨੂੰ ਵੋਲੰਟਰੀ ਦਿੱਤਾ ਜਾ ਸਕਦਾ। ਇਸ ਹੜਤਾਲ ਦੇ ਚੱਲਦਿਆਂ ਜੀ ਅੰਦਾਜ਼ਨ ਇੱਕੀ ਹਜ਼ਾਰ ਟਨ ਤੋਂ ਜ਼ਿਆਦਾ ਦਾ ਜਿਹੜਾ ਕਚਰਾ ਆ, ਰਬਿਸ਼ ਆ ਜਿਹੜਾ, ਉਹ ਬਰਮਿੰਘਮ ਦੀਆਂ ਗਲੀਆਂ ਦੇ ਉੱਤੇ ਪਿਆ। ਲੱਗੇ ਰੋਜ਼ ਇੱਕ ਖਬਰ ਆਈ ਸੀ ਜਿਹਦੇ ਵਿੱਚ ਬਰਮਿੰਘਮ ਸਿਟੀ ਕਾਉਂਸਲ ਨੇ ਇਹ ਗੱਲ ਕਹੀ ਆ ਕਿ ਇਸ ਵੀਕਐਂਡ ਤੱਕ, ਮਤਲਬ ਕਿ ਸ਼ਨੀਵਾਰ ਐਤਵਾਰ ਤੱਕ, ਉਹ ਜਿਹੜਾ ਬੈਕਲੌਗ ਆ, ਮਤਲਬ ਕਿ ਆਲਰੇਡੀ ਜਿਹੜਾ ਕਚਰਾ ਸੜਕਾਂ ਦੇ ਉੱਤੇ ਗਲੀਆਂ ਦੇ ਵਿੱਚ ਪਿਆ, ਕਿ ਉਹਨੂੰ ਵੀਕਐਂਡ ਤੱਕ ਉਹਨੂੰ ਕਲੀਅਰ ਉਹ ਕਰ ਦੇਣਗੇ। ਤੇ ਚਲੋ ਇਹ ਇੱਕ ਚੰਗੀ ਗੱਲ ਹੈ। ਤੇ ਪਰ ਇਹਨਾਂ ਦੇ ਨਾਲ ਜਿਹੜਾ ਯੂਨੀਅਨ ਦੇ ਨਾਲ ਉਹਨਾਂ ਦਾ ਵਿਵਾਦ ਬਣਿਆ ਹੋਇਆ, ਉਹ ਉਸੇ ਹੀ ਤਰੀਕੇ ਦੇ ਨਾਲ ਹਜੇ ਜਾਰੀ ਆ, ਉਹਦੇ ਵਿੱਚ ਕੁਝ ਵੀ ਬਦਲਾਵ ਸਾਨੂੰ ਨਜ਼ਰ ਨਹੀਂ ਆਉਂਦਾ। ਅੱਛਾ, ਇਹਦੇ ਵਿੱਚ ਇੱਕ ਹੋਰ ਇੰਟਰਸਟਿੰਗ ਗੱਲ ਇਹ ਵੀ ਆਉਂਦੀ ਆ ਕਿ ਇਹ ਜਿਹੜੀ ਇਸ ਤਰੀਕੇ ਦੀਆਂ ਹੜਤਾਲਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਆਦਾ ਵੀ ਹੋ ਸਕਦੀਆਂ। ਜਿਹੜਾ when strike could spread to other council areas, ਵੀ ਇਹ ਕਿਸੇ ਹੋਰ ਸ਼ਹਿਰਾਂ ਦੇ ਵਿੱਚ ਵੀ, ਯੂਕੇ ਦੇ ਹੋਰ ਜਿਹੜੇ ਕਾਉਂਸਲ ਇਲਾਕੇ ਨੇ ਉਹਨਾਂ ਦੇ ਵਿੱਚ ਵੀ ਫੈਲ ਸਕਦੀਆਂ, ਕਿਉਂਕਿ ਵੀ ਇਦਾਂ ਦੀਆਂ ਚੀਜ਼ਾਂ ਹੋਰਨਾਂ ਕਾਉਂਸਲ ਦੇ ਵੱਲੋਂ ਵੀ ਕੀਤੀਆਂ ਜਾ ਸਕਦੀਆਂ। ਅੱਛਾ, ਗਾਰਡੀਅਨ ਦੀ ਜਿਹੜੀ ਇੱਕ ਰਿਪੋਰਟ ਆ ਉਹਦੇ ਮੁਤਾਬਕ ਪੂਰੇ ਮੁਲਕ ਦੇ ਵਿੱਚ ਜਿਹੜੀਆਂ ਕਾਉਂਸਲਸ ਨੇ ਉਹਨਾਂ ਨੂੰ ਜਿਹੜਾ ਆਰਥਿਕ ਪ੍ਰੈਸ਼ਰ ਆ, ਫਾਈਨੈਂਸ਼ੀਅਲ ਪ੍ਰੈਸ਼ਰ ਦੇ ਵਿੱਚੋਂ ਗੁਜ਼ਰਨਾ ਪੈ ਰਿਹਾ। ਇੱਕ ਰੀਸੈਂਟ ਸਰਵੇ ਹੋਇਆ ਜੀ, ਉਹਦੇ ਵਿੱਚ ਇਹ ਪਤਾ ਲੱਗਾ ਕਿ ਤਰੇਹਠ ਪ੍ਰਤੀਸ਼ਤ ਜਿਹੜੀਆਂ ਕਾਉਂਸਲਸ ਨੇ ਉਹ ਪਲਾਨ ਕਰ ਰਹੀਆਂ ਨੇ ਕਿ ਜਿਹੜੀਆਂ ਬਈ ਕੋਸਟ ਕਟਿੰਗ ਦੀ ਜਾਂ ਕੁਝ ਸੇਵਾਵਾਂ ਦੇ ਉੱਤੇ ਜਿਹੜਾ ਖਰਚਾ ਜਿਹੜਾ ਉਹਨੂੰ ਘਟਾਉਣ ਦੀ ਪਲੈਨਿੰਗ ਕਰ ਰਹੀਆਂ ਨੇ। ਤੇ ਹੁਣ ਤੁਸੀਂ ਸਿਆਣੇ ਹੋ ਕਿ ਜੇਕਰ ਸੇਵਾਵਾਂ ਦੇ ਉੱਤੇ ਖਰਚਾ ਘਟਾਉਣਾ, ਉਹਦੇ ਵਿੱਚ ਆਬਵੀਅਸਲੀ ਕਾਮਿਆਂ ਦੀ ਵੀ ਛੁੱਟੀ ਕੀਤੀ ਜਾ ਸਕਦੀ ਆ, ਹੋਰ ਕੁਝ ਚੀਜ਼ਾਂ ਜਿੱਦਾਂ ਇਹਨਾਂ ਨੇ ਇੱਕ ਰੋਲ ਖਤਮ ਕੀਤਾ ਬਰਮਿੰਘਮ ਵਾਲਿਆਂ ਨੇ, ਇਦਾਂ ਕੁਝ ਹੋਰ ਰੋਲ ਵੀ ਖਤਮ ਕੀਤੇ ਜਾ ਸਕਦੇ ਆ। ਸੋ that means ਉੱਥੇ ਵੀ ਡਿਸਪਿਊਟ ਹੋਊਗਾ। ਤੇ ਇਸ ਕਰਕੇ ਇਹ ਜਿਹੜਾ ਬਾਕੀ ਸ਼ਹਿਰਾਂ ਦੇ ਵਿੱਚ ਵੀ ਫੈਲਣ ਦਾ ਖਦਸ਼ਾ ਆ। ਬਹੁਤ ਸਾਰੇ ਸਾਡੇ ਜਿਹੜੇ ਸੱਜਣ ਯੂਕੇ ਦੇ ਵਿੱਚ ਰਹਿੰਦੇ ਨੇ, ਖਾਸ ਕਰਕੇ ਲੰਡਨ ਸਾਊਥ ਹਾਲ ਵਾਲੇ ਪਾਸੇ, ਉਹ ਟ੍ਰੇਨਾਂ ਦੇ ਵਿੱਚ ਸਫ਼ਰ ਬਹੁਤ ਜ਼ਿਆਦਾ ਕਰਦੇ ਨੇ ਤੇ ਉਹਨਾਂ ਨੂੰ ਪਤਾ ਕਿ ਆ ਲੰਘੇ ਦੋ ਕੁ ਸਾਲ ਟ੍ਰੇਨਾਂ ਦੇ ਵਿੱਚ ਇੰਨੀਆਂ ਕੁ ਹੜਤਾਲਾਂ ਹੋਈਆਂ ਤੇ ਬਹੁਤ ਬੁਰੇ ਤਰੀਕੇ ਨਾਲ ਸਾਰੇ ਆਪਾਂ ਉਹਦੇ ਚੱਲਦਿਆਂ ਪ੍ਰਭਾਵਿਤ ਹੋਏ ਨੇ। ਜਿਹੜਾ ਨਹੀਂ ਵੀ ਮੇਰੇ ਵਰਗਾ ਟ੍ਰੇਨ ਦੇ ਵਿੱਚ ਸਫ਼ਰ ਕਰਦਾ ਨਾ, ਉਹ ਵੀ ਸਿੱਧੇ ਸਿੱਧੇ ਰੂਪ ਦੇ ਵਿੱਚ ਪ੍ਰਭਾਵਿਤ ਹੋਇਆ ਸੀ। ਸੋ ਜੇਕਰ ਇਹ ਜਿਹੜੀਆਂ ਬਿਨ ਹੜਤਾਲਾਂ ਬਾਕੀ ਸ਼ਹਿਰਾਂ ਦੇ ਵਿੱਚ ਜਾਂ ਕੌਂਸਲਾਂ ਦੇ ਵਿੱਚ ਫੈਲਦੀਆਂ ਤੇ ਅਸੀਂ ਸਿਰਫ ਅੰਦਾਜ਼ਾ ਹੀ ਲਾ ਸਕਦੇ ਹਾਂ ਕਿ ਇਹਦਾ ਕਿੰਨਾ ਜ਼ਿਆਦਾ ਸਾਰਿਆਂ ਨੂੰ ਜਿਹੜਾ ਇਹਦਾ ਪ੍ਰਭਾਵ ਸਹਿਣੇ ਪੈ ਸਕਦੇ ਆ। ਸੋ ਅੱਜ ਇਹਨਾਂ ਦੀ ਦੁਬਾਰਾ ਮੁਲਾਕਾਤ ਹੋਣੀ ਆ, ਦੇਖਦੇ ਹਾਂ ਜੇਕਰ ਉਹਦੇ ਵਿੱਚ ਇਕੱਠੇ ਹੋ ਕੇ ਕੋਈ ਫੈਸਲਾ ਕਰ ਲੈਣ। ਸਰਕਾਰ ਦਾ ਤਾਂ ਇਹ ਕਹਿਣਾ ਕਿ ਯੂਨਾਈਟ ਯੂਨੀਅਨ ਵਾਲੇ ਆ ਜਿਹੜੇ ਵੀ ਇਹਨਾਂ ਨੂੰ ਜਲਦੀ ਹੀ ਜਿਹੜੀ ਕਾਉਂਸਲ ਦੀ ਆਫਰ ਆ ਉਹਨੂੰ ਮੰਨ ਕੇ ਤੇ ਅੱਗੇ ਵਧਣਾ ਚਾਹੀਦਾ। ਤੇ ਲੋਕੀ ਐਕਸਪੈਕਟ ਵੀ ਇਹੀ ਕਰਦੇ ਨੇ, ਲੋਕੀ ਡਿਜ਼ਰਵ ਵੀ ਇਹੀ ਕਰਦੇ ਨੇ। ਲੋਕੀ ਆਪਣਾ ਹੁਣ ਲੋਕ ਅਗਲਾ ਆਪਣਾ ਕਾਉਂਸਲ ਟੈਕਸ ਪੇ ਕਰਦਾ ਭਾਈ, ਤੁਸੀਂ ਉਹਨੂੰ ਵਿਚਾਰੇ ਨੂੰ, ਲੋਕਾਂ ਦੀ ਤਾਂ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ, ਜਾਂ ਲੋਕਾਂ ਨੇ ਤਾਂ ਕਿਸੇ ਨੂੰ ਕੋਈ ਦਿੱਕਤ ਨਹੀਂ ਦਿੱਤੀ ਨਾ, ਲੋਕਾਂ ਦੇ ਕਾਉਂਸਲ ਟੈਕਸ ਪੇ ਕਰਨ ਵਾਲੇ ਦੇ ਘਰ ਵੀ ਬਾਹਰ ਬਿੱਨ ਦਾ ਜਿਹੜਾ ਭਰਿਆ ਖੜਾ ਤੇ ਉਹਦੀ ਤਾਂ ਕੋਈ ਇਹਦੇ ਵਿੱਚ ਗਲਤੀ ਨਹੀਂ ਹੈਗੀ। ਸੋ ਇਸ ਕਰਕੇ ਜਿਹੜਾ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਧਰ ਨੂੰ ਇਹ ਸਥਿਤੀਆਂ ਜਾਂਦੀਆਂ ਨੇ, ਪਰ ਕਾਫੀ ਮੁਸ਼ਕਲ ਦੌਰ ਦੇ ਵਿੱਚੋਂ ਜਿਨ੍ਹਾਂ ਜਿਹੜੇ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦੇ ਨੇ। ਹਾਲਾਂਕਿ ਜਿਵੇਂ ਮੈਂ ਕਿਹਾ ਕਿ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਆ ਸਿਟੀ ਕਾਉਂਸਲ ਦੇ ਵੱਲੋਂ ਕਿ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕਰਨ ਦੀ। ਤੁਸੀਂ ਵੀ ਕਮੈਂਟ ਕਰਕੇ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ ਕਿ ਤੁਹਾਡੇ ਇਲਾਕੇ ਦੇ ਵਿੱਚ ਕੀ ਹਾਲਾਤ ਨੇ।